ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ ਪੰਜਾਬ। ਅਸੀਂ ਖੜੇ ਹਾਂ ਖਨੌਰੀ ਬਾਡਰ ਤੇ, ਗੱਲ ਕਰਦੇ ਹਾਂ ਜਿਹੜਾ ਕਿਸਾਨ ਸੀਨੀਅਰ ਕਿਸਾਨ ਆਗੂ ਹੈ ਸੁਰਜੀਤ ਸਿੰਘ ਫੂਲ, ਉਹਨਾਂ ਦੇ ਨਾਲ ਅੱਜ ਦੇ ਮੌਕੇ ਦੀ ਜਿਹੜੀ ਆ ਸਥਿਤੀ ਦੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਫੂਲ ਸਾਹਿਬ, ਕਿਵੇਂ ਦੇਖ ਰਹੇ ਹੋ ਜਿਹੜਾ ਹੁਣ ਪੰਜਾਬ ਸਰਕਾਰ ਵੱਲੋਂ ਡੱਲੇਵਾਲ ਤੇ ਜਿਹੜਾ ਤਸ਼ੱਦਦ ਕੀਤਾ ਗਿਆ, ਇੱਥੋਂ ਚੱਕ ਕੇ ਉਹਨਾਂ ਨੂੰ ਮਰਨ ਵਰਤ ਤੇ ਨਹੀਂ ਬੈਠਣ ਦਿੱਤਾ ਗਿਆ, ਕਿਵੇਂ ਸਾਰੇ ਜਿਹੜੇ ਇਸ ਮਾਹੌਲ ਨੂੰ ਦੇਖਦੇ ਹੋ?
ਦੇਖੋ ਜੀ, ਅਸੀਂ ਜਿਹੜਾ ਅੱਜ ਐਲਾਨ ਕੀਤਾ, ਸਾਡਾ ਜਿਹੜਾ ਦਿੱਲੀ ਵੱਲ ਸੇਧਿਤ ਸੀਗਾ ਇਹ ਸਾਰਾ ਐਲਾਨ ਹੈ, ਜਿਹੜੇ ਪਹਿਲਾਂ ਮਰਨ ਵਰਤ ਵਾਲਾ ਵੀ ਤੇ ਜਿਹੜਾ ਦਿੱਲੀ ਕੂਚ ਕਰਨਾ ਸੀਗਾ ਛੇ ਦਸੰਬਰ ਨੂੰ ਜਥਿਆਂ ਦੀ ਸ਼ਕਲ 'ਚ, ਤੇ ਮੰਗਾਂ ਵੀ ਜਿਹੜੀਆਂ ਸੀਗੀਆਂ ਬਾਰਾਂ ਦੀਆਂ ਬਾਰਾਂ, ਇੱਕ ਵੀ ਭਗਵੰਤ ਮਾਨ ਨਾਲ ਸੰਬੰਧਿਤ ਨਹੀਂ, ਸਾਰੀਆਂ ਦਿੱਲੀ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ। ਭਗਵੰਤ ਮਾਨ ਇਹ ਕਹਿੰਦਾ ਵੀ ਰਿਹਾ ਹੁਣ ਤੱਕ ਵੀ ਮੈਂ ਇਹ ਮੰਗਾਂ ਨਾਲ ਸਹਿਮਤ ਹਾਂ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ, ਮੈਂ ਉਹਦੀ ਸੰਨ 'ਚ ਗੱਲਬਾਤ ਕਰਾਉਣ ਦੀ ਖਾਤਰ ਮੈਂ ਵਿਚੋਲਗੀ ਵੀ ਕਰ ਸਕਦਾ, ਮੈਂ ਪਹਿਲਾਂ ਵੀ ਕੀਤੀ ਹੈ ਚਾਰ ਮੀਟਿੰਗਾਂ ਦੇ, ਹੁਣ ਵੀ ਇਹ ਸਾਰੀਆਂ ਗੱਲਾਂ ਦੇ। ਤਿੰਨ ਦਿਨ ਪਹਿਲਾਂ ਉਹਨਾਂ ਨੇ ਪੱਚੀ ਤੋਂ ਉਹਨਾਂ ਨੇ ਬਿਆਨ ਦਿੱਤਾ ਵੀ ਜੋ ਕਿਸਾਨਾਂ ਨੂੰ ਹੁਣ ਸੈਂਟਰ ਸਰਕਾਰ ਨੂੰ ਸੰਬੋਧਿਤ ਹੁੰਦੇ ਉਹਨਾਂ ਨੇ ਕਿਹਾ ਵੀ ਇਹ ਹੁਣ ਜੇ ਦਿੱਲੀ ਵੱਲ ਹੀ ਆਉਣਗੇ, ਇਹਨਾਂ ਨੂੰ ਪਾਕਿਸਤਾਨ ਵੱਲ ਥੋੜ੍ਹਾ ਤੋੜ ਦਿਆਂਗੇ ਅਸੀਂ, ਦਿੱਲੀ ਵੱਲ ਹੀ ਆਉਣਗੇ ਜਦੋਂ ਦਿੱਲੀ ਰਾਜਧਾਨੀ ਆ ਸਾਡੀ। ਸੋ ਇਸ ਕਰਕੇ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਕੇ ਉਹਨਾਂ ਨੇ ਉਦੋਂ ਬਾਅਦ ਦਿੱਲੀ ਵਾਲਾ ਜਿਹੜਾ ਸਾਡਾ ਸਿਹਤ ਪ੍ਰੋਗਰਾਮ ਸੀ ਉਹਦੇ ਮੂਹਰੇ ਲੱਤੜ ਆ ਕੇ ਉਹਨੂੰ ਆਪਦੇ ਵੱਲ ਸਿਹਤ ਕਰ ਲਿਆ ਉਹਨੂੰ।
ਹਾਂ, ਮੈਂ ਉਹੀ ਸਵਾਲ ਤੁਹਾਡੇ ਨਾਲ ਕਰਦਾ ਬਈ ਕੇਂਦਰ ਵੱਲ ਨੂੰ ਜਾਂਦਿਆਂ ਨੂੰ ਪੰਜਾਬ ਨੂੰ ਇਹੋ ਜਿਹੀ ਕਿਹੜੀ ਆਫਤ ਆਈ ਸੀ ਵੀ ਜਿਹੜਾ ਉਹਨਾਂ ਨੂੰ ਡੱਲੇਵਾਲ ਨੂੰ ਜਿਹੜਾ ਚੱਕ ਕੇ ਲਿਜਾਣਾ ਪਿਆ?
ਡਾਈਵਰਟ ਕਰਕੇ ਆਪਦੇ ਵੱਲ ਕਰ ਲਿਆ। ਉਹੀ ਆ ਨਾ, ਡੱਲੇਵਾਲ ਦਾ ਚੱਕਣਾ, ਉਹਨੂੰ ਜਿਹੜਾ ਅੰਦੋਲਨ ਹੈ ਉਹਨੂੰ ਡਾਈਵਰਟ ਕਰਨਾ ਪੰਜਾਬ ਵੱਲ। ਜੇ ਉਹ ਕਹਿੰਦੇ ਆ ਵੀ ਜਿਹੜਾ ਹੁਣ ਬਹਾਨਾ ਵੀ ਲਾ ਰਹੇ ਵੀ ਅਸੀਂ ਆ ਤਾਂ ਭਾਈ ਸਾਨੂੰ ਸਿਹਤ ਦਾ ਖਿਆਲ, ਸਿਹਤ ਤੋਂ ਬੈਠਦੇ ਤੁਸੀਂ ਚੈੱਕਅਪ ਕਰਦੇ, ਜਿਵੇਂ ਅੱਜ ਇਹਦਾ ਸੁਖਜੀਤ ਦਾ ਚੈੱਕਅਪ ਕਰਕੇ ਗਏ ਆ, ਉਹਨਾਂ ਨੂੰ ਸਾਨੂੰ ਲੱਗਦਾ ਵੀ ਇਹ ਖਤਰੇ 'ਚ ਹੈ। ਚਲੋ ਉਦੋਂ ਅਸੀਂ ਹੁੰਦਾ ਵੀ ਅਗਲਾ ਕਹਿ ਦਿੰਦਾ ਵੀ ਭਾਈ ਸਾਨੂੰ ਚੈੱਕ ਕਰਾ ਦੇਣ ਦੇ, ਵੀ ਹਜੇ ਬੈਠੇ ਤਾਂ ਹੈ ਹੀ ਨਹੀਂ, ਪਹਿਲੇ ਸਾਨੂੰ ਸਿਹਤ ਦਾ ਕੀ ਫਿਕਰ ਹੋ ਗਿਆ। ਅਸਲ ਵਿੱਚ ਉਹ ਬਹਾਨਾ ਹੈਗਾ। ਸਾਨੂੰ ਤਾਂ ਇਹ ਹੈਗਾ ਵੀ ਜਿਹੜੀ ਭਗਵੰਤ ਮਾਨ ਵੀ ਹੈ, ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ ਮੀਟਿੰਗਾਂ ਕਰਦਾ, ਉਹਨਾਂ ਦੇ ਨਾਲ ਇਹ ਬੀ ਟੀਮ ਬਣੀ ਹੋਈ ਆ ਉਹਦੀ। ਅੱਜ ਵਾਲੀ ਜਿਹੜਾ ਹੁਣ ਇਹਨਾਂ ਨੇ ਪੱਚੀ ਤਰੀਕ ਨੂੰ ਕੀਤਾ, ਉਹ ਸਾਰੀ ਉਹਦੇ ਉਧਰ ਨੂੰ ਸਿਹਤ ਨੂੰ ਕਰਕੇ ਆਪਦੇ ਵੱਲ ਕਰ ਲਿਆ। ਮੇਰੇ ਹਿਸਾਬ ਨਾਲ ਇਹ ਸੈਂਟਰ ਸਰਕਾਰ ਦੀ ਹੀ ਮਦਦ ਕੀਤੀ ਆ ਉਹਨੇ। ਇਸੇ ਕਰਕੇ ਅਸੀਂ ਜਿਹੜਾ ਇੱਕ ਦਸੰਬਰ ਦਾ ਉਹਦੇ ਜਿਹੜਾ ਘਿਰਾਓ ਹੈ ਉਹਦਾ ਰੱਖਿਆ, ਉਹਦੀ ਕੋਠੀ ਦਾ ਜਿਹੜੀ ਸੰਗਰੂਰ ਸ਼ਹਿਰ ਦੇ ਵਿੱਚ ਹੈ, ਉਹ ਇਸੇ ਕਰਕੇ ਰੱਖਿਆ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਉਸ ਐਕਸ਼ਨ ਰਾਹੀਂ ਦੇਸ਼ ਦੇ ਲੋਕਾਂ ਨੂੰ ਦਿਖਾ ਸਕੀਏ ਵੀ ਭਾਈ ਜਿਹੜੀ ਆਮ ਆਦਮੀ ਪਾਰਟੀ ਹੈ, ਕੇਜਰੀਵਾਲ ਹੈ, ਭਗਵੰਤ ਮਾਨ ਹੈ, ਜਿਹੜੇ ਕਹਿੰਦੇ ਆ ਲੋਕੋ ਵੀ ਸਾਡੀ ਬੀਜੇਪੀ ਨਾਲ ਲੜਾਈ ਹੈ, ਅਸੀਂ ਬੀਜੇਪੀ ਦੀ ਸੈਂਟਰ ਸਰਕਾਰ ਨਾਲ ਲੜਨ ਜਾ ਰਹੇ ਸੀ, ਇਹਨੇ ਮੂਹਰੇ ਹੋ ਕੇ ਸਾਡਾ ਬੰਦਾ ਚੱਕ ਕੇ ਇਹਨੇ ਡਾਈਵਰਟ ਕੀਤਾ, ਇਹਨੂੰ ਪੁੱਛੋ, ਇਹ ਤੋਂ ਪੋਜੀਸ਼ਨ ਸਾਫ਼ ਕਰਾਓ ਵੀ ਤੂੰ ਹੈ ਕਿਹਦਾ।
ਨਹੀਂ, ਉਹਦੇ ਨਾਲ ਇੱਕ ਜੁੜੀ ਖਬਰ ਇੱਕ ਹੋਰ ਵੀ ਸਾਹਮਣੇ ਆ ਰਹੀ ਹੈ ਨਾ ਅੱਜ, ਜਿਹੜਾ ਸਰਕਾਰ ਵੱਲੋਂ ਜਿਹੜੀ ਖਬਰ ਆ ਰਹੀ ਆ ਵੀ ਜਿਹੜੇ ਉੱਦਣ ਇੱਥੇ ਆਪਰੇਸ਼ਨ ਦੇ ਵਿੱਚ ਜਿਹੜੇ ਅਧਿਕਾਰੀ ਤੇ ਪੁਲਿਸ ਮੁਲਾਜ਼ਮ ਸ਼ਾਮਲ ਸੀਗੇ ਡੱਲੇਵਾਲ ਨੂੰ ਚੱਕ ਲਿਜਾਣ ਦੇ ਵਿੱਚ, ਵੀ ਉਹਨਾਂ ਨੂੰ ਕੋਈ ਸਨਮਾਨਿਤ ਕਰਨ ਦਾ ਪ੍ਰੋਗਰਾਮ ਕੋਈ ਉਲੀਕਿਆ ਜਾ ਰਿਹਾ?
ਬਿਲਕੁਲ, ਅਸੀਂ ਵੀ ਸੁਣਿਆ ਵੀ ਜਿਨ੍ਹਾਂ ਨੇ ਉਹਨਾਂ ਨੂੰ ਜਬਰੀ ਚੱਕਿਆ, ਜਬਰੀ ਚੱਕ ਕੇ ਉਹਨਾਂ ਦਾ ਜਿਹੜਾ ਮਨੁੱਖੀ ਅਧਿਕਾਰ ਹੈ, ਉਹਨਾਂ ਦਾ ਜਮਹੂਰੀ ਅਧਿਕਾਰ ਹੈ ਖੋਹਿਆ, ਪ੍ਰੋਟੈਸਟ ਕਰਨਾ ਸ਼ਾਂਤਮਈ ਹਰੇਕ ਦਾ ਸ਼ਹਿਰੀ ਦਾ। ਉਹ ਇਹਨਾਂ ਨੇ ਫੋਰਸਾਂ ਧਾੜਾਂ ਲਿਆ ਕੇ ਪੁਲਿਸ ਫੋਰਸ ਦੀਆਂ ਉਹਨਾਂ ਦਾ ਚੱਕ ਕੇ ਉਹਦਾ ਅਧਿਕਾਰ ਖੋਹਿਆ ਉਹਨਾਂ ਦਾ। ਜੇ ਜਿਨ੍ਹਾਂ ਨੇ ਅਧਿਕਾਰ ਖੋਹਿਆ ਉਹਨਾਂ ਨੂੰ ਸਨਮਾਨਿਤ ਕਰ ਰਿਹਾ, ਤਾਂ ਅਸੀਂ ਸਮਝਦੇ ਹਾਂ ਵੀ ਉਹ ਕਿਸਾਨਾਂ ਦੇ ਜ਼ਖਮਾਂ ਤੇ ਨੂਣ ਭੁੱਕਣ ਵਾਲੀ ਗੱਲ ਹੈਗੀ ਹੈ। ਤੇ ਇਹਨੂੰ ਅਸੀਂ ਪਹਿਲਾਂ ਵੀ ਜਦੋਂ ਸਾਨੂੰ ਪੰਦਰਾਂ ਅਗਸਤ ਨੂੰ ਵੀ ਜਿਨ੍ਹਾਂ ਨੇ ਆਹ ਇੱਥੇ ਗੋਲੀਆਂ ਚਲਾਈਆਂ ਸੀ ਬਾਰਡਰਾਂ ਤੇ, ਉਹ ਹਰਿਆਣੇ ਦੇ ਜਿਹੜੀ ਪੁਲਿਸ ਨੂੰ ਸਨਮਾਨਿਤ ਕਰਨ ਦੀ ਗੱਲ ਚੱਲੀ ਸੀ, ਉਦੋਂ ਵੀ ਅਸੀਂ ਉਹਦਾ ਨਿੰਦਿਆ ਕੀਤੀ ਸੀ ਤੇ ਉਹਨਾਂ ਨੂੰ ਲਿਸਟ ਵਾਪਸ ਲੈਣੀ ਪਈ ਸੀ। ਜੇ ਉਹ ਹੁਣ ਕਰਦਾ ਫਿਰ ਤਾਂ ਸਾਫ਼ ਹੋ ਜਾਊਗਾ ਜੀ ਬਿਲਕੁਲ ਵੀ ਇਹ ਬੀ ਟੀਮ ਹੀ ਨਹੀਂ, ਇਹ ਉਹਨਾਂ ਨਾਲ ਜੁਆਇੰਟ ਆਪਰੇਸ਼ਨ ਹੈ ਤਾਂ ਇਹਨਾਂ ਦਾ। ਜੇ ਉਹ ਇਹਨਾਂ ਨੂੰ ਸਨਮਾਨਿਤ ਕਰਦੇ ਫਿਰ ਬਣੂਗਾ ਵੀ ਇਹ ਭਗਵੰਤ ਮਾਨ ਦਾ ਤੇ ਜਿਹੜੀ ਮੋਦੀ ਸਰਕਾਰ ਹੈ ਕੇਂਦਰ ਦੀ, ਉਹਨਾਂ ਦਾ ਜੁਆਇੰਟ ਆਪਰੇਸ਼ਨ ਹੈ ਕਿਸਾਨਾਂ ਨੂੰ ਜਿਹੜਾ ਅੰਦੋਲਨ ਹੈ ਉਹਨੂੰ ਫੇਲ ਕਰਨ ਦੀ ਖਾਤਰ, ਉਹਨੂੰ ਜ਼ਬਰ ਰਾਹੀਂ ਕੁਚਲਣ ਦੀ ਖਾਤਰ।
ਇੱਕ ਮੁੱਦਾ ਪਿਛਲੇ ਸਾਲਾਂ ਦੇ ਵਿੱਚ ਬਹੁਤ ਗਰਮਾਇਆ ਸੀਗਾ, ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਘਟਨਾ ਵਾਪਰੀ ਸੀਗੀ, ਤਾਂ ਉਸ ਦੇ ਵਿੱਚ ਜਿਹੜਾ ਉਦੋਂ ਦਾ ਕੇਸ ਚੱਲਦਾ ਆ ਰਿਹਾ ਸੀਗਾ, ਇੱਕ ਲੜਕਾ ਜਿਹੜਾ ਉਹ ਗਵਾਹ ਸੀਗਾ ਉਸ ਕੇਸ ਦਾ, ਮੁੱਖ ਗਵਾਹ ਮੰਨਿਆ ਜਾ ਰਿਹਾ ਉਹ, ਤਾਂ ਕੱਲ੍ਹ ਦਾ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜਿਹੜੀ ਵੀਡੀਓ ਇੱਕ ਵਾਇਰਲ ਹੋ ਰਹੀ ਆ ਵੀ ਉਹਨੂੰ ਭਰੇ ਬਾਜ਼ਾਰ ਦੇ ਵਿੱਚ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਤੁਸੀਂ ਕਿਵੇਂ ਸਮਝਦੇ ਹੋ?
ਦੇਖੋ ਜੀ, ਪਹਿਲੀ ਗੱਲ ਕਹਿ ਦਈਏ ਵੀ ਸਾਨੂੰ ਹਜੇ ਕੋਈ ਇਹ ਸੋਸ਼ਲ ਮੀਡੀਆ ਤੇ ਕਿਸ ਲੈਵਲ ਤੇ ਕਰਿਆ, ਕਿਉਂਕਿ ਅਸੀਂ ਵੀ ਫੇਸਬੁੱਕ ਵੇਖਿਆ, YouTube ਵੇਖਿਆ। ਉਹ ਇੱਕ ਤਾਂ ਜਿਹੜੀ ਐਡੀ ਵੱਡੀ ਗੱਲ ਸੁਣ ਲਓ,
ਹਾਲਾਂਕਿ ਇਸ ਖਬਰ ਇਸ ਖਬਰ ਦੀ ਕੋਈ ਪੁਸ਼ਟੀ ਨਹੀਂ ਹੋ ਸਕੀ ਹਲੇ ਤੱਕ।
ਉਸ 'ਚ ਉਹੀ ਕਹਿੰਦੇ ਆ ਨਾ ਅਸੀਂ ਵੀ ਜੇ ਐਡੀ ਵੱਡੀ ਗੱਲ ਹੁੰਦੀ ਆ ਤਾਂ ਸਾਰੇ ਚੈਨਲਾਂ ਤੇ ਚੱਲ ਜਾਣੀ ਸੀ। ਸਾਰੀਆਂ ਜਿਹੜੀਆਂ ਇਲੈਕਟ੍ਰੋਨਿਕ ਜਿਹੜੇ ਚੈਨਲ ਹੈਗੇ ਨੇ, ਇਕੱਲਾ ਸੋਸ਼ਲ ਮੀਡੀਆ YouTube ਹੀ ਨਹੀਂ, ਦੂਜੇ ਜਿਹੜੇ ਚੈਨਲ ਹੈ ਪ੍ਰੈਸ ਮੀਡੀਆ 'ਚ ਜਾਂ ਇਲੈਕਟ੍ਰੋਨਿਕ ਮੀਡੀਆ 'ਚ ਆ ਜਾਣਾ ਸੀ, ਪਰ ਜਿਹੜੀ ਆਈ ਨਹੀਂ ਅਜੇ ਤੱਕ। ਇਸ ਕਰਕੇ ਹਜੇ ਉਹਦੀ ਅਸੀਂ ਪਹਿਲਾਂ ਪੁਸ਼ਟੀ ਕਰਾਂਗੇ। ਹਾਂ, ਜੇ ਇਹ ਸੱਚੀ ਹੋਈ ਗੱਲ, ਉਹ ਗਵਾਹ ਨੂੰ ਕੁੱਟ ਕੇ ਮਾਰਨ ਵਾਲੀ ਗੱਲ ਹੋਈ, ਫਿਰ ਐਂ ਸਮਝ ਲਓ ਵੀ ਇਹ ਦੁਬਾਰੇ ਜਿਹੜਾ ਲਖੀਮਪੁਰ ਕਾਂਡ ਦੇ ਜਿਹੜੇ ਜ਼ਖਮ ਹੈ ਉਹਨਾਂ ਨੇ ਦੁਬਾਰੇ ਅੱਲੇ ਕੀਤੇ ਆ, ਤੇ ਇਹਨੂੰ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਜਿਵੇਂ ਪਹਿਲੀਆਂ ਮੰਗਾਂ ਤੇ ਅਸੀਂ ਲੜ ਰਹੇ ਹਾਂ ਵੀ ਉਹਨੂੰ ਅਸੀਸ ਮਿਸ਼ਰੇ ਨੂੰ ਸਜ਼ਾ ਦਿੱਤੀ ਜਾਵੇ, ਫਿਰ ਅਸੀਂ ਇਹਨੂੰ ਵੀ ਮੁੱਦਾ ਵਿੱਚ ਬਣਾਵਾਂਗੇ ਵੀ ਜਿਹੜੇ ਬੰਦਿਆਂ ਨੇ ਉਹਨੂੰ ਚੱਕਿਆ ਉਹਨੂੰ ਜਾਂ ਉਹਨੂੰ ਕੁੱਟ ਕੇ ਮਾਰਿਆ, ਉਹਨਾਂ ਦੇ ਖਿਲਾਫ ਸਜ਼ਾ ਮਿਲੇ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇ। ਅਸੀਂ ਮੁੱਦਾ ਚੱਕਾਂਗੇ।
ਜਿਹੜਾ ਛੇ ਦਸੰਬਰ ਨੂੰ ਦਿੱਲੀ ਕੂਚ ਦਾ ਜਿਹੜਾ ਪ੍ਰੋਗਰਾਮ ਬਣਾਇਆ ਗਿਆ, ਉਹ ਹੁਣ ਕੋਈ ਹਰਿਆਣਾ ਸਰਕਾਰ ਦੇ ਨਾਲ ਉਹਦੇ ਨਾਲ ਕੋਈ ਗੱਲਬਾਤ ਹੋ ਸਕੀ ਆ ਵੀ ਸਿੱਧਾ ਜਿਹੜਾ ਇੱਥੋਂ ਪੈਦਲ ਜਾਣਾ ਜਥਿਆਂ ਨੇ, ਵੀ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਹੀਂ ਪੈਦਾ ਕੀਤੀ ਜਾਵੇ?
ਸਾਡੀ ਗੱਲਬਾਤ ਕੋਈ ਨਹੀਂ ਹੋਈ, ਇਕੱਲਾ ਉਹਨਾਂ ਦਾ ਜਿਹੜਾ ਹਰਿਆਣੇ ਦਾ ਖੇਤੀਬਾੜੀ ਮੰਤਰੀ ਆ ਉਹਦਾ ਬਿਆਨ ਆਇਆ ਕੱਲ੍ਹ, ਮੀਡੀਆ 'ਤੇ ਵੀ ਚੱਲਿਆ ਤੇ ਉਹ ਪ੍ਰੈਸ 'ਚ ਵੀ ਆਇਆ ਵੀ ਜੇ ਉਹ ਕਿਸਾਨ ਪੈਦਲ ਜਥਿਆਂ ਦੀ ਸ਼ਕਲ 'ਚ ਜਾਣਾ ਚਾਹੁੰਦੇ ਆ ਦਿੱਲੀ ਤਾਂ ਅਸੀਂ ਉਹਨਾਂ ਨੂੰ ਕੋਈ ਰੋਕਾਂਗੇ ਨਹੀਂ, ਬਿਆਨ ਹੈ ਹਜੇ। ਪਰ ਇਹ ਇਹ ਹੁਣ ਛੇ ਨੂੰ ਸਾਫ਼ ਹੋਊਗਾ। ਕਈ ਵਾਰੀ ਇਹ ਹੁੰਦਾ ਸਰਕਾਰਾਂ ਦੀ ਚਾਲ ਵੀ ਹੁੰਦੀ ਹੈ ਵੀ ਇਹ ਵੱਡੀ ਤਿਆਰੀ ਨਾ ਕਰਨ, ਵੱਡੀ ਤਿਆਰੀ ਨਾ ਕਰਨ।
ਹਾਂਜੀ, ਕਿਉਂਕਿ ਪਹਿਲਾਂ ਨਹੀਂ ਨਹੀਂ ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਜਾਣ ਦੀ ਤਿਆਰੀ ਕੀਤੀ ਗਈ ਸੀਗੀ ਤਾਂ ਉਦੋਂ ਸਰਕਾਰ ਵੱਲੋਂ ਬਕਾਇਦਾ ਬਿਆਨ ਜਾਰੀ ਕੀਤੇ ਗਏ ਸੀਗੇ ਵੀ ਜਿਹੜਾ ਕਿਸਾਨ ਆ ਉਹ ਟਰਾਲੀਆਂ ਟਰੈਕਟਰ ਲੈ ਕੇ ਨਾ ਆਉਣ, ਉਹ ਟਰੇਨਾਂ ਰਾਹੀਂ ਵੀ ਆ ਸਕਦੇ ਆ, ਤਾਂ ਉਹ ਬਿਨਾਂ ਇਹਨਾਂ ਟਰੈਕਟਰਾਂ ਟਰਾਲੀਆਂ ਤੋਂ ਕਿਸੇ ਹੋਰ ਸਾਧਨਾਂ ਰਾਹੀਂ ਵੀ ਆ ਸਕਦੇ ਆ।
ਹਾਂ, ਅਸੀਂ ਉਹਨਾਂ ਦੇ ਇਸ ਬਿਆਨ ਨੂੰ ਟੈਸਟ ਕਰਨ ਦੇ ਖਾਤਰ, ਚੈੱਕ ਕਰਨ ਦੇ ਖਾਤਰ ਅਸੀਂ ਕਿਹਾ ਵੀ ਪੰਜਾਬ ਵਾਲੇ ਤਾਂ ਇੱਥੇ ਹੀ ਰਹਿਣਗੇ ਟਰਾਲੀਆਂ ਸਮੇਤ। ਅਸੀਂ ਦੂਜੀਆਂ ਸਟੇਟਾਂ ਤੋਂ ਦਿੱਲੀ ਵੱਲ ਨੂੰ ਜਥੇ ਤੋਰੇ ਸੀ ਪੈਦਲ, ਵੀ ਤਾਂ ਕਿ ਉਹ ਚੈੱਕ ਹੋ ਜਾਊਗਾ ਵੀ ਉਹਨਾਂ ਦਾ ਇਹ ਕਹਿਣੇ ਦੀ ਗੱਲ ਹੀ ਆ ਜਾਂ ਕਰਨੇ ਦੀ ਵੀ ਹੈਗੀ ਆ, ਹਾਥੀ ਦੇ ਦੰਦ ਇਹ ਦਿਖਾਉਣ ਵਾਲੀ ਹੈ ਕਿ ਖਾਣ ਵਾਲੀ ਵੀ ਹੈਗੀ ਆ। ਪਰ ਉਹ ਅਸੀਂ ਉਹ ਰੱਦ ਉਹਨਾਂ ਨੂੰ ਚੈੱਕ ਕਰਕੇ ਉਹਨਾਂ ਨੂੰ ਨੰਗੇ ਕੀਤਾ ਸੀ ਵੀ ਜਿੰਨੇ ਵੀ ਕੋਈ ਇੱਧਰੋਂ ਪੰਜਾਬ ਹਰਿਆਣੇ ਨੂੰ ਛੱਡ ਕੇ ਰਾਜਸਥਾਨ ਚੋਂ, ਯੂਪੀ ਚੋਂ, ਮੱਧ ਪ੍ਰਦੇਸ਼ ਚੋਂ ਜਿਹੜੇ ਦਿੱਲੀ ਵੱਲ ਜਿੰਨੇ ਜਥੇ ਆਏ, ਉਹਨਾਂ ਨੂੰ ਕੋਈ ਨਹੀਂ ਉਹਨਾਂ ਨੂੰ ਦਿੱਲੀ ਪਹੁੰਚਣ ਦਿੱਤਾ। ਜਿਹੜੇ ਪੈਦਲ ਆ ਰਹੇ ਜਾਂ ਰੇਲ ਗੱਡੀਆਂ ਤੇ ਆ ਰਹੇ ਸੀ ਜਾਂ ਆਪਦੀਆਂ ਬੱਸਾਂ ਤੇ ਆ ਰਹੇ, ਕਿਸੇ ਨੂੰ ਨਹੀਂ ਪਹੁੰਚਣ ਦਿੱਤਾ। ਉਹਨੂੰ ਅਰੈਸਟ ਕੀਤਾ, ਕਈਆਂ ਨੂੰ ਤਾਂ ਅਰੈਸਟ ਕਰਕੇ ਛੱਡਤਾ, ਕਈਆਂ ਨੂੰ ਕੇਸ ਪਾ ਕੇ ਉਹਨਾਂ ਨੇ ਕੇਸ ਵੀ ਪਾਏ ਆ ਉਹਨਾਂ ਨੇ। ਇਸ ਕਰਕੇ ਵੀ ਉਹ ਦੂਜੀ ਗੱਲ ਆ ਵੀ ਹੁਣ
ਕਿਉਂਕਿ ਇਹ ਤੁਹਾਡੇ ਵੱਲੋਂ ਪਹਿਲਾਂ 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 ਅਜਮਾਇਆ ਜਾ ਚੁੱਕਿਆ ਤੁਹਾਡੇ ਵੱਲੋਂ, ਤਾਂ ਦੁਬਾਰਾ ਜਿਹੜਾ ਹੁਣ ਤਿਆਰੀ ਕੀਤੀ ਜਾ ਰਹੀ ਹੈ, ਫਿਰ ਕੀ ਸੋਚ ਕੇ ਕਰੀ ਹੈ?
ਅਜਮਾਇਆ ਗਿਆ ਹੈ। ਇਹ ਵੀ ਤਾਂ ਹੀ ਤਾਂ ਕਹਿੰਦੇ ਆ ਅਸੀਂ ਵੀ ਅਸੀਂ ਸਾਨੂੰ ਕੋਈ ਯਕੀਨ ਨਹੀਂ ਵੀ ਜਿਹੜਾ ਹਰਿਆਣੇ ਦਾ ਖੇਤੀਬਾੜੀ ਮੰਤਰੀ ਹੈ, ਵੀ ਜਿਹੜਾ ਕਹਿੰਦੇ ਵੀ ਅਸੀਂ ਕੋਈ ਰੋਕਾਂਗੇ ਨਹੀਂ, ਕਿਉਂਕਿ ਪਹਿਲਾਂ ਇਹਨਾਂ ਨੇ ਰੋਕੇ ਆ ਉਹ। ਸੋ ਇਹਦੀ ਚਾਲ ਵੀ ਹੋ ਸਕਦੀ ਆ ਵੀ ਇਹ ਵੱਡਾ ਇਕੱਠ ਨਾ ਕਰਨ, ਵੀ ਚਲੋ ਯਾਰ ਹੁਣ ਤਾਂ ਵੱਡੇ ਇਕੱਠ ਦੀ ਲੋੜ ਨਹੀਂ ਲੋਕਾਂ ਦਾ, ਵੀ ਹੁਣ ਤਾਂ ਜਥਿਆਂ ਨੂੰ ਲੰਘਣ ਦੇ ਹੀ ਦੇਣਗੇ, ਆਪਾਂ ਉਨੇ ਕੁ ਜਾ ਵੜੋ ਸੌ ਡੇਢ ਸੌ ਬੰਦਾ। ਇਸ ਕਰਕੇ ਸਾਨੂੰ ਇਹ ਤਾਂ ਹੁਣ ਛੇ ਤਰੀਕ ਹੀ ਸਾਫ਼ ਕਰੂਗੀ ਵੀ ਉਹਨਾਂ ਦੀਆਂ ਜੋ ਇਹ ਕਹਿੰਦੇ ਆ ਉਹਦੇ ਵਿੱਚ ਕਿੰਨੀ ਕੁ ਸੱਚਾਈ ਆ ਉਹਦੇ ਵਿੱਚ।
ਇਹ ਸਨ ਕਿਸਾਨ ਆਗੂ ਸੁਰਜੀਤ ਸਿੰਘ ਜੀ ਫੂਲ, ਜਿਹੜੇ ਕਿਸਾਨੀ ਅੰਦੋਲਨ ਨੂੰ ਲੈ ਕੇ ਵੱਖ-ਵੱਖ ਮੁੱਦਿਆਂ ਤੇ ਆ ਜਿਹੜਾ ਉਹ ਸਾਨੂੰ ਜਾਣਕਾਰੀ ਦੇ ਰਹੇ ਸਨ। ਨਿਊਜ਼ ਟਾਈਮ ਲਈ ਬਲਵਿੰਦਰ ਸਿੰਘ ਕਾਹਨਗੜ੍ਹ ਦੀ ਵਿਸ਼ੇਸ਼ ਰਿਪੋਰਟ।